ਤਾਂ ਪਿਛਲੇ ਦੋ ਦਿਨਾਂ ਤੋਂ ਲੋਕ ਇੱਥੇ ਬੰਨ ਬੰਨਣ ਲਈ ਲੱਗੇ ਹੋਏ ਆ।
ਕਿ ਜਿਹੜੇ ਕੋ ਰਾਜਨੀਤਿਕ ਸਾਡੇ ਲੀਡਰ ਨੇ, ਸਾਰਿਆਂ ਨੇ ਆਣ ਕੇ ਬੰਨ੍ਹ ਦੇ ਕੋਲ ਖਲੋ ਕੇ ਫੋਟੋਆਂ ਲਵਾ ਕੇ ਤੇ ਆਪੋ ਆਪਣੇ ਘਰਾਂ ਨੂੰ ਜਾਣ ਹੀ ਸੀਮਤ ਇਸ ਇਹਨੂੰ ਵਧੀਆ ਸਮਝਿਆ। ਮੈਂ ਇੱਥੋਂ ਤੱਕ ਵੇਖਿਆ ਵੀ ਕਈ ਥਾਵਾਂ ਤੇ ਰਾਸ਼ਨ ਵੰਡ ਕੇ ਫਿਰ ਵਾਪਸ ਲੈ ਲਿਆ ਉਹਨਾਂ ਨੇ।
ਨਹੀਂ, ਸਰਕਾਰ ਨੂੰ ਤਾਂ ਤੁਸੀਂ ਮਾੜਾ ਨਾ ਕਹੋ, ਮੁੱਖ ਮੰਤਰੀ ਨੇ ਤਾਂ ਜਹਾਜ਼ ਵੀ ਦੇਤਾ ਲੋਕਾਂ ਨੂੰ।
ਉਹ ਜਹਾਜ਼ ਨੇ ਕੀ ਕੀਤਾ ਆ? ਜਹਾਜ਼ ਨੇ ਕੋਈ ਜਾਨ ਬਚਾਈ ਦੱਸੋ? ਇੱਥੇ ਆਵੇ ਸਾਡੇ ਨਾਲ, ਇੱਥੇ ਆਣ ਕੇ ਬੰਨ ਬੰਦ ਇੱਥੇ ਚੁੱਕੇ ਹੈ ਤੁਹਾਡੇ ਸਿਰਾਂ ਤੇ ਗੱਟੂ ਸਿਰਾਂ ਚੁੱਕੇ ਆਣ ਕੇ ਮੁੱਖ ਮੰਤਰੀ।
ਪਿੰਡ ਦੇ ਲੋਕਾਂ ਵੱਲੋਂ ਵੀ ਘੱਟੋ ਘੱਟ ਚੌਵੀ ਤਰੀਕ ਦਾ ਰੋਲਾ ਪਾਇਆ ਜਾ ਰਿਹਾ ਸੀ ਕਿ ਆਪਾਂ ਕੁਝ ਕਰੀਏ, ਪਰ ਜਦੋਂ ਕਹਿ ਲਓ ਕਿ ਵੀਹ ਫੁੱਟ ਰਹਿ ਗਿਆ ਬੰਨ ਨਾਲੋਂ ਤਾਂ ਫਿਰ ਕੁਝ ਕੀਤਾ ਗਿਆ ਹੈਗਾ।
ਅਗਰ ਇਹ ਬੰਨ ਨੂੰ ਕੋਈ ਨੁਕਸਾਨ ਪਹੁੰਚਦਾ ਸੀ ਤਾਂ ਕਿੰਨੇ ਕੁ ਪਿੰਡ ਜਿਹੜੇ ਆ ਉਹ ਫਿਰੋਜ਼ਪੁਰ ਦੇ ਇਸ ਦੀ ਲਪੇਟ ਵਿੱਚ ਆਉਣੇ ਸੀ?
ਜੀ, ਫਿਰੋਜ਼ਪੁਰ ਸਾਰਾ ਹੀ ਆ ਜਾਣਾ ਸੀ। ਇਹ ਫਿਰੋਜ਼ਪੁਰ ਨਾਲੋਂ ਦਸ ਪੰਦਰਾਂ ਫੁੱਟ ਉੱਚਾ ਪਾਣੀ ਖੜਾ ਜੀ।
ਜੇ ਆਪਾਂ ਸਮਝੀਏ ਨਾ ਵੀ ਜੇ ਪ੍ਰਸ਼ਾਸਨ ਕਰ ਸਕਦਾ ਸੀ ਕਿਤੇ ਨਹੀਂ, ਜੇ ਪ੍ਰਸ਼ਾਸਨ ਦੇ ਸਿਰ ਤੇ ਹੁੰਦਾ ਤੇ ਇਹ ਬੰਨ ਕਦੇ ਦਾ ਟੁੱਟ ਜਾਂਦਾ। ਆਪਾਂ ਵੇਖਦੇ ਹਾਂ ਕਿ ਕੋਈ ਗੱਟੇ ਲਈ ਆਉਂਦਾ, ਖਾਲੀ ਲਈ ਆਉਂਦਾ, ਕੋਈ ਟਰਾਲੀਆਂ ਮਿੱਟੀ ਦੀਆਂ ਲਈ ਆਉਂਦਾ ਆ, ਕੋਈ ਭਰੀ ਜਾਂਦਾ ਆ, ਕੋਈ ਲੰਗਰ ਲਈ ਆਉਂਦਾ ਆ। ਜਿੰਨੇ ਜੋਗਾ ਕੋਈ ਹਰੇਕ ਵਿਅਕਤੀ ਨੇ ਇੱਥੇ ਆਪਦਾ ਯੋਗਦਾਨ ਪਾਇਆ ਆ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਸਤਲੁਜ ਦਰਿਆ ਲਗਾਤਾਰ ਮਾਰ ਜਿਹੜੀ ਆ ਉਹ ਕਰ ਰਿਹਾ ਤੇ ਹੁਣ ਆਫਤ ਜਿਹੜੀ ਆ ਉਹ ਫਿਰੋਜ਼ਪੁਰ ਦੇ ਸਿਰ ਆ ਖੜੀ ਹੋ ਗਈ ਆ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਵਿਖੇ ਮੌਜੂਦ ਆ, ਜਿੱਥੇ ਨੋਚਾਂ ਜਿਹੜੀਆਂ ਭਰ ਚੁੱਕੀਆਂ ਤਾਂ ਲੋਕ ਆਪ ਮੁਹਾਰੇ ਹੋ ਕੇ ਬੰਨ ਬੰਨਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਦੀਆਂ ਹਨ। ਤਾਂ ਪਿਛਲੇ ਦੋ ਦਿਨਾਂ ਤੋਂ ਲੋਕ ਇੱਥੇ ਬੰਨ ਬੰਨਣ ਲਈ ਲੱਗੇ ਹੋਏ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਜਿਹੜੀ ਇੱਥੇ ਉਹ ਚੱਲ ਰਹੀ ਆ। ਤਾਂ ਗੱਟੇ ਭਰ ਭਰ ਰੇਤਾ ਦੇ ਜਿਹੜੇ ਆ ਮਿੱਟੀ ਦੇ ਉਹ ਲਗਾਏ ਜਾ ਰਹੇ ਆ। ਤਾਂ ਗੱਲਬਾਤ ਵੀ ਕਰ ਲੈਂਦੇ ਆ, ਸਾਡੇ ਨਾਲ ਇੱਥੇ ਕੁਝ ਲੋਕ ਮੌਜੂਦ ਆ ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਆ। ਬਾਈ ਜੀ, ਨਾਮ ਕੀ ਆ ਤੁਹਾਡਾ? ਹਾਂਜੀ, ਕੀ ਨਾਮ ਤੁਹਾਡਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਕੀ ਹਾਲਾਤ ਕੀ ਹੈ ਜੀ?
ਹਾਂ, ਹੁਣ ਹਾਲਾਤ ਕੰਟਰੋਲ ਵਿੱਚ ਕੁਛ ਤੇ ਮਤਲਬ ਕਿ ਪਹਿਲਾਂ ਤਾਂ ਚਲੋ ਜਿਹੜਾ ਪਾਣੀ ਦੀ ਥੋੜੀ ਢਾਹ ਲੱਗ ਰਹੀ ਸੀ, ਹੁਣ ਸੰਗਤ ਦੇ ਸਹਿਯੋਗ ਨਾਲ ਹੁਣ ਆਪਾਂ ਮਤਲਬ ਕਿ ਆਪਣੇ ਨੋਚਾ ਅੱਗੇ ਜਾ ਰਹੇ ਹਾਂ, ਜਿਨ੍ਹਾਂ ਨਾਲ ਆਪਾਂ ਜਿਹੜਾ ਕਹ ਲਓ ਪਾਣੀ ਦਾ ਘੁਮਾਅ ਸੀ ਉਹਨੂੰ ਕੰਟਰੋਲ ਵਿੱਚ।
ਹੂੰ
ਹਾਂਜੀ ਹਾਂਜੀ।
ਕੋਈ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਹਾਂ, ਪ੍ਰਸ਼ਾਸਨ ਵੱਲੋਂ ਚਲੋ ਪ੍ਰਬੰਧ ਹੈ, ਸੰਗਤ ਵੱਲੋਂ ਪ੍ਰਬੰਧ ਹੈ, ਸਾਰੇ ਸਹਿਯੋਗ ਨਾਲ ਚੱਲ ਰਿਹਾ ਜੀ। ਪ੍ਰਸ਼ਾਸਨ ਸਾਨੂੰ ਹਰੇਕ ਚੀਜ਼ ਜਿਹੜੀ ਲੋੜ ਪੈਂਦੀ ਉਹ ਦੇ ਰਿਹਾ ਹੈਗਾ।
ਪ੍ਰਸ਼ਾਸਨ ਸਾਨੂੰ ਪੂਰਾ ਸਹਿਯੋਗ ਕਰ ਰਿਹਾ। ਹਾਂਜੀ।
ਲੋਕ ਕਹਿੰਦੇ ਕਿ ਪਿਛਲੇ ਦਸ ਦਿਨਾਂ ਤੋਂ ਅਸੀਂ ਰੌਲਾ ਪਾ ਰਹੇ ਸੀ ਕਿ ਜੇ ਨੋਚਾਂ ਜਿਹੜੀਆਂ ਉਹ ਥੱਲੇ ਡਿੱਗਦੀਆਂ ਜਾਂਦੀਆਂ, ਭੁਰਦੀਆਂ ਜਾਂਦੀਆਂ, ਉਹਨਾਂ ਵੱਲ ਧਿਆਨ ਜਿਹੜਾ ਦਿੱਤਾ ਜਾਵੇ। ਅਖੀਰ ਲੋਕਾਂ ਨੇ ਆ ਕੇ ਜਿਹੜੀ ਪਹਿਲ ਕਦਮੀ ਕੀਤੀ ਹੈ।
ਹਾਂ, ਇਹ ਗੱਲ ਹੈ ਆ ਕਿ ਸਾਡੇ ਵੱਲੋਂ ਵੀ, ਮੇਰੇ ਵੱਲੋਂ ਵੀ, ਪਿੰਡ ਦੇ ਲੋਕਾਂ ਵੱਲੋਂ ਵੀ ਘੱਟੋ ਘੱਟ ਚੌਵੀ ਤਰੀਕ ਦਾ ਰੋਲਾ ਪਾਇਆ ਜਾ ਰਿਹਾ ਸੀ ਕਿ ਆਪਾਂ ਕੁਝ ਕਰੀਏ, ਪਰ ਜਦੋਂ ਕਹਿ ਲਓ ਕਿ ਵੀਹ ਫੁੱਟ ਰਹਿ ਗਿਆ ਬੰਨ ਨਾਲੋਂ ਢਾਹ, ਫਿਰ ਕੁਝ ਕੀਤਾ ਗਿਆ ਹੈਗਾ। ਉਹਦੇ ਕਰਕੇ ਥੋੜੇ ਦੇ ਸਾਰੇ ਲੋਕਾਂ ਦੇ ਵਿੱਚ, ਸ਼ਹਿਰ ਵਿੱਚ, ਪਿੰਡਾਂ ਵਿੱਚ ਕਹਿ ਲਓ ਇੱਕ ਡਰ ਦਾ ਮਾਹੌਲ ਬਣ ਗਿਆ। ਪਰ ਹੁਣ ਮੈਂ ਤੁਹਾਡੇ ਰਾਹੀਂ ਮਤਲਬ ਕਿ ਮਤਲਬ ਕਹਾਂਗਾ, ਕੋਈ ਡਰ ਵਾਲਾ ਮਾਹੌਲ ਨਹੀਂ, ਜਿੱਥੇ ਹੈਗੇ ਉੱਥੇ ਬੈਠੇ ਰਹੋ, ਕੁਝ ਨਹੀਂ ਹੁੰਦਾ, ਪਰਮਾਤਮਾ ਦੇ ਅੱਗੇ ਅਰਦਾਸ ਕਰੋ ਬਸ ਵੀ ਵਧੀਆ ਹੋਵੇ। ਹਾਂਜੀ,
ਬਿਲਕੁਲ, ਸਾਨੂੰ ਸਾਰਿਆਂ ਨੂੰ ਅਰਦਾਸ ਜਿਹੜੀ ਆ ਉਹ ਕਰਨੀ ਚਾਹੀਦੀ ਆ, ਕਿਉਂਕਿ ਅਗਰ ਇਹ ਬੰਨ ਟੁੱਟਦਾ ਤਾਂ ਫਿਰੋਜ਼ਪੁਰ ਸ਼ਹਿਰ ਨੂੰ ਵੱਡਾ ਨੁਕਸਾਨ ਜਿਹੜਾ ਉਹ ਹੋਣਾ ਸੀਗਾ। ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਕੀ ਹਾਲਾਤ ਕੀ ਆ, ਲੋਕਾਂ ਵੱਲੋਂ ਕਿੰਨੀ ਕੁ ਸੇਵਾ ਜਿਹੜੀ ਆ ਉਹ ਇੱਥੇ ਨਿਭਾਈ ਜਾ ਰਹੀ ਹੈ?
ਜੀ, ਜਿਹੜੀ ਲੋਕਾਂ ਵੱਲੋਂ ਸੇਵਾ ਜੀ, ਉਹ ਉਮੀਦ ਤੋਂ ਕਿਤੇ ਦੁੱਗਣੀ ਚੌਗਣੀ ਹੈ ਜੀ, ਕਿਉਂਕਿ ਇਹ ਤੇ ਹਜ਼ਾਰਾਂ ਦੀ ਤੁਸੀਂ ਦੇਖ ਸਕਦੇ ਇੱਥੇ ਸੰਗਤ ਆ, ਕੋਈ ਗੱਟੇ ਭਰ ਰਿਹਾ, ਕੋਈ ਬੰਨ ਰਿਹਾ, ਕੋਈ ਸੱਟ ਰਿਹਾ, ਸਾਰੇ ਕਰ ਰਹੇ ਮੇਰੇ ਵੀਰ ਜਿੰਨੇ ਵੀ ਦੂਰੋਂ ਨੇੜੇ, ਜਿਨ੍ਹਾਂ ਦੇ ਅੰਦਰ ਦਿਲ ਦੇ ਅੰਦਰ ਜਿਨ੍ਹਾਂ ਦੇ ਹਮਦਰਦੀ ਏ ਵੀ ਇੱਧਰਲਾ ਜਿਹੜਾ ਫਿਰੋਜ਼ਪੁਰ ਏਰੀਆ ਨਾ ਡੁੱਬ ਜੇ, ਉਹ ਸਾਰੇ ਮੇਰੇ ਵੀਰ ਰਾਤ ਦੇ ਦੋ ਵਜੇ ਤੱਕ ਲੱਗੇ ਰਹੇ ਆ, ਸਵੇਰ ਦੇ ਫਿਰ ਅੱਠ ਸੱਤ ਵਜੇ ਤੋਂ ਲੱਗੇ ਹੋਏ ਆ ਜੀ।
ਅਗਰ ਇਹ ਬੰਨ ਨੂੰ ਕੋਈ ਨੁਕਸਾਨ ਪਹੁੰਚਦਾ ਸੀਗਾ, ਕਿੰਨੇ ਕੁ ਪਿੰਡ ਜਿਹੜੇ ਆ ਉਹ ਫਿਰੋਜ਼ਪੁਰ ਦੇ ਇਸ ਦੀ ਲਪੇਟ ਵਿੱਚ ਆਉਣੇ ਸੀ?
ਜੀ, ਫਿਰੋਜ਼ਪੁਰ ਸਾਰਾ ਹੀ ਆ ਜਾਣਾ ਸੀ। ਜਿੰਨਾ ਇਹ ਬੰਨ ਦਾ ਨਾਲ ਪਾਣੀ ਕੰਟਰੋਲ ਹੋਇਆ ਨਾ, ਇਹ ਫਿਰੋਜ਼ਪੁਰ ਨਾਲੋਂ ਦਸ ਪੰਦਰਾਂ ਫੁੱਟ ਉੱਚਾ ਪਾਣੀ ਖੜਾ ਜੀ, ਕਿਉਂਕਿ ਫਿਰੋਜ਼ਪੁਰ ਏਰੀਆ ਨੀਵਾਂ ਤੇ ਸਾਰੀ ਛਾਉਣੀ ਵੀ ਡੁੱਬ ਜਾਣੀ ਸੀ। ਅਗਾਂਹ ਜਿਹੜੀ ਝੋਕ ਵਾਲੀ ਨਹਿਰ ਹੈ, ਸ਼ਾਇਦ ਉਹਦੇ ਨਾਲ ਲੱਗ ਕੇ ਕੋਈ ਬਚਦਾ ਠੀਕ ਆ, ਨਹੀਂ ਤਾਂ ਉਦੋਂ ਜੇ ਉਹ ਵੀ ਟੁੱਟਦੀ ਤਾਂ ਉਦੋਂ ਵੀ ਅਗਾਂਹ ਜਾ ਸਕਦਾ, ਕਿਉਂਕਿ ਪਾਣੀ ਜਿਹੜਾ ਨਾ ਉਹ ਬਹੁਤ ਜ਼ਿਆਦਾ, ਤੁਸੀਂ ਵਹਾਅ ਵੇਖਿਆ, ਬਹੁਤ ਸਪੀਡ ਉੱਤੇ ਪਾਣੀ ਦੀ ਜੀ।
ਅਗਰ ਇੱਥੇ ਲੋਕ ਟਾਈਮ ਤੇ ਨਾ ਪਹੁੰਚਦੇ ਤਾਂ ਲੱਗਦਾ ਕਿ ਇਸ ਬੰਨ ਨੂੰ ਜਿਹੜਾ ਵੱਡਾ ਨੁਕਸਾਨ ਪਹੁੰਚਣਾ ਸੀਗਾ?
ਇਹ ਤਾਂ ਹੈ ਜੀ, ਜਿੰਨਾ ਜੇ ਲੋਕ ਨਾ ਜਾਗਰੂਕ ਹੁੰਦੇ ਵੀ ਜੇ ਪ੍ਰਸ਼ਾਸਨ ਦੇ ਆਸਰੇ ਬੈਠੇ ਰਹਿੰਦੇ, ਠੀਕ ਆ, ਫਿਰ ਨਹੀਂ, ਕਿਉਂਕਿ ਸਾਰਾ ਰਲ ਮਿਲ ਕੇ ਹੋਣਾ ਸੀ। ਇਹ ਦੁੱਖ ਦੀ ਘੜੀ 'ਚ ਸੀ ਵੀ ਇਹ ਇਸ ਦੇ ਵਿੱਚ ਸਾਰਿਆਂ ਦਾ ਲੱਗਣਾ ਜ਼ਰੂਰੀ ਸੀ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਨੇ ਤਿਲ ਫੁੱਟ ਭੇਟਾ ਪਾਈ ਹੈ। ਕੋਈ ਕਿਵੇਂ ਕੀਤੀ, ਕਿਸੇ ਨੇ ਖਾਣਾ ਲਿਆਂਦਾ, ਕਿਸੇ ਨੇ ਪਾਣੀ ਲਿਆਂਦਾ, ਕੋਈ ਇੱਥੇ ਆਪ ਸੇਵਾ ਕਰਕੇ ਗਿਆ, ਸਭ ਦੇ ਸ਼ੁਕਰਗੁਜ਼ਾਰ ਹਾਂ ਜੀ।
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਇੱਥੇ ਸਿੰਘ ਮੌਜੂਦ ਆ। ਬਾਬੇ, ਮੌਕੇ ਤੇ ਪਹੁੰਚੇ ਹੋ, ਕੀ ਹਾਲਾਤ ਕੀ ਹੈ?
ਦਾਸ ਬਾਬਾ ਸਤਨਾਮ ਸਿੰਘ, ਇੰਟਰਨੈਸ਼ਨਲ ਪੰਥਕ ਦਾ ਪੰਜਾਬ ਪ੍ਰਧਾਨ ਧਾਰਮਿਕ ਵਿੰਗ। ਅਸੀਂ ਵੇਖਦੇ ਹਾਂ ਕਿ ਫਿਰੋਜ਼ਪੁਰ ਦਾ ਜੋ ਬੰਨ੍ਹ ਆ, ਬਿਲਕੁਲ ਫਿਰੋਜ਼ਪੁਰ ਦੇ ਨੱਕ ਥੱਲੇ ਆਇਆ। ਫਿਰੋਜ਼ਪੁਰ ਸ਼ਹਿਰ ਬਿਲਕੁਲ ਇਸ ਦਰਿਆ ਦੇ ਨਜ਼ਦੀਕ ਵਸਦਾ, ਨਾਲ ਵਸਦਾ ਆ। ਜੋ ਇਹ ਹਾਲਾਤ ਬਣੇ ਆ ਪਿਛਲੇ ਕੁਝ ਸਮੇਂ ਤੋਂ ਵੇਖੀਏ ਕਿ ਇਹ ਜਿਹੜਾ ਅੱਜ ਸੰਗਤਾਂ ਕੰਮ ਕਰ ਰਹੀਆਂ, ਇਲਾਕੇ ਦੀ ਸੰਗਤ ਕਰ ਰਹੀ ਆ, ਇਹ ਪ੍ਰਸ਼ਾਸਨ ਨੂੰ ਇਹ ਕੰਮ ਪਹਿਲੋਂ ਤਿਆਰੀਆਂ ਕਰਨੀਆਂ ਚਾਹੀਦੀਆਂ, ਬੰਨ੍ਹ ਦਾ ਜੋ ਨੋਚਾਂ ਆ, ਨੋਚਾਂ ਨੂੰ ਪੂਰੀਆਂ ਕਾਇਮ ਕਰਨੀਆਂ ਚਾਹੀਦੀਆਂ ਸੀਗੀਆਂ, ਕਿਉਂਕਿ ਮੈਂ ਸਮਝਦਾ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜਾ ਹੁਣ ਪ੍ਰਸ਼ਾਸਨ ਤੋਂ ਕੰਮ ਵੇਰ ਗਿਆ ਆ।
ਹੂੰ
ਜੇ ਆਪਾਂ ਸਮਝੀਏ ਨਾ ਵੀ ਜੇ ਪ੍ਰਸ਼ਾਸਨ ਕਰ ਸਕਦਾ ਸੀ ਕਿਤੇ ਨਹੀਂ, ਜੇ ਪ੍ਰਸ਼ਾਸਨ ਦੇ ਸਿਰ ਤੇ ਹੁੰਦਾ ਤੇ ਇਹ ਬੰਨ ਕਦੇ ਦਾ ਟੁੱਟ ਜਾਂਦੇ। ਘੱਟੋ ਘੱਟ ਪੈਂਤੀ ਚਾਲੀ ਪਿੰਡ ਜਿਹੜੇ ਫਿਰੋਜ਼ਪੁਰ ਸ਼ਹਿਰ ਦੇ ਨਾਲ ਨਾਲ ਸਾਰੇ ਇਸ ਪਾਣੀ ਦੀ ਲਪੇਟ ਵਿੱਚ ਆਉਣੇ ਸੀਗੇ। ਤੇ ਮੈਂ ਧੰਨਵਾਦ ਕਰਦਾ ਹਾਂ ਵੱਖੋ ਵੱਖਰੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਜਾਂ ਕਿਸਾਨ ਜਥੇਬੰਦੀਆਂ ਜਾਂ ਹੋਰ ਸੰਸਥਾਵਾਂ ਸਾਡੀਆਂ ਆ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਤੇ ਆਪੋ ਆਪਣਾ ਯੋਗਦਾਨ ਪਾਇਆ ਆ, ਜਿਹਦੇ ਜਿਹਦੇ ਅਨੁਸਾਰ ਆਪਾਂ ਵੇਖਦੇ ਹਾਂ ਕਿ ਕੋਈ ਗੱਟੇ ਲਈ ਆਉਂਦਾ, ਖਾਲੀ ਲਈ ਆਉਂਦਾ, ਕੋਈ ਟਰਾਲੀਆਂ ਮਿੱਟੀ ਦੀਆਂ ਲਈ ਆਉਂਦਾ ਆ, ਕੋਈ ਭਰੀ ਜਾਂਦਾ ਆ, ਕੋਈ ਲੰਗਰ ਲਈ ਆਉਂਦਾ ਆ। ਜਿੰਨੇ ਜੋਗਾ ਕੋਈ ਹਰੇਕ ਵਿਅਕਤੀ ਨੇ ਇੱਥੇ ਆਪਦਾ ਯੋਗਦਾਨ ਪਾਇਆ ਆ। ਉਸ ਯੋਗਦਾਨ ਅਨੁਸਾਰ ਇਹ ਅਸੀਂ ਆਪਦੇ ਫਿਰੋਜ਼ਪੁਰ ਸ਼ਹਿਰ ਨੂੰ ਔਰ ਅਸੀਂ ਆਪਦੇ ਇਲਾਕੇ ਨੂੰ ਬਚਾ ਲਿਆ ਹੈ।
ਲੋਕ ਕਹਿੰਦੇ ਕਿ ਅਸੀਂ ਤਾਂ ਪਿਛਲੇ ਦਸ ਦਿਨਾਂ ਤੋਂ ਰੌਲਾ ਪਾ ਰਹੇ ਹਾਂ ਕਿ ਇਸ ਬੰਨ ਵੱਲ ਜਿਹੜਾ ਧਿਆਨ ਆ ਉਹ ਦਿੱਤਾ ਜਾਵੇ, ਕਿਉਂਕਿ ਮੇਨ ਬੰਨ ਹੈ, ਫਿਰੋਜ਼ਪੁਰ ਸ਼ਹਿਰ ਨੂੰ ਇਹੀ ਬੰਨ ਬਚਾਉਂਦਾ। ਤਾਂ ਮੀਡੀਆ ਨੇ ਵੀ ਕਾਫੀ ਖਬਰਾਂ ਲਾਈਆਂ ਕਿ ਇਸ ਬੰਨ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਰਿਹਾ।
ਵੇਖੋ ਜੀ, ਮੀਡੀਆ ਦਾ ਬੜਾ ਰੋ ਵਧੀਆ ਰੋਲ ਰਿਹਾ, ਬਹੁਤ ਵਧੀਆ ਰੋਲ ਰਿਹਾ। ਹਰੇਕ ਥਾਂ ਤੇ ਹਰੇਕ ਨੋਚ ਤੇ ਜਾ ਕੇ ਮੀਡੀਆ ਨੇ ਚੈਕਿੰਗ ਕੀਤੀ ਆ, ਮੀਡੀਆ ਨੇ ਰੌਲਾ ਪਾਇਆ ਆ, ਫਿਰ ਪ੍ਰਸ਼ਾਸਨ ਨੂੰ ਜਗਾਉਣਾ ਵੀ ਕੀਤਾ ਆਪਦੀਆਂ ਖਬਰਾਂ ਦੇ ਅਨੁਸਾਰ, ਆਪਦੇ ਸੋਸ਼ਲ ਮੀਡੀਆ ਦਾ ਜੋ ਇਹਨਾਂ ਕੋਲ ਜਰੀਆ ਉਹਦੇ ਅਨੁਸਾਰ। ਔਰ ਲੋਕਾਂ ਨੇ ਵੀ ਥਾਂ ਪਰ ਥਾਂ ਪ੍ਰਸ਼ਾਸਨ ਨੂੰ ਜਿਹੜਾ ਹੈ ਇਤਲਾਹ ਦਿੱਤੀ ਕਿ ਸਾਡਾ ਇਲਾਕਾ ਡੁੱਬ ਜਾਵੇਗਾ, ਧਿਆਨ ਦਿਓ, ਪਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਸਿਰਫ ਮੈਂ ਇਸ ਵੇਖਦਾ ਕਿ ਜਿਹੜੇ ਕੋਈ ਰਾਜਨੀਤਿਕ ਸਾਡੇ ਲੀਡਰ ਨੇ, ਭਾਵੇਂ ਕਿਸੇ ਵੀ ਪਾਰਟੀ ਦੇ ਨੇ, ਭਾਵੇਂ ਕੋਈ ਹੁਣ ਮੌਜੂਦਾ ਐਮ ਐਲ ਏ ਹੋਣ, ਭਾਵੇਂ ਕੋਈ ਆਉਣ ਵਾਲੇ ਹੋਣ ਜਾਂ ਭਾਵੇਂ ਕੋਈ ਰਹਿ ਚੁੱਕੇ ਹੋਣ, ਸਾਰਿਆਂ ਨੇ ਆਣ ਕੇ ਬੰਨ੍ਹ ਦੇ ਕੋਲ ਖਲੋ ਕੇ ਫੋਟੋਆਂ ਲਵਾ ਕੇ ਤੇ ਆਪੋ ਆਪਣੇ ਘਰਾਂ ਨੂੰ ਜਾਣ ਹੀ ਸੀਮਿਤ ਇਸ ਇਹਨੂੰ ਵਧੀਆ ਸਮਝਿਆ। ਮੈਂ ਇੱਥੋਂ ਤੱਕ ਵੇਖਿਆ ਵੀ ਕਈ ਥਾਵਾਂ ਤੇ ਰਾਸ਼ਨ ਵੰਡ ਕੇ ਫਿਰ ਵਾਪਸ ਲੈ ਲਿਆ ਉਹਨਾਂ ਨੇ। ਸੋ ਇਹ ਬਹੁਤ ਘਿਨਾਉਣੀ ਹਰਕਤ ਆ, ਕਿਉਂਕਿ ਲੋਕਾਂ ਨੇ ਪ੍ਰਸ਼ਾਸਨ ਆਪ ਬਣਾਇਆ, ਲੋਕਾਂ ਨੇ ਵੋਟਾਂ ਪਾ ਕੇ ਸਰਕਾਰਾਂ ਚੁਣੀਆਂ। ਜੇ ਉਹ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਸਾਡਾ ਟੈਕਸਾਂ ਦਾ ਪੈਸਾ ਹੀ ਜੇ ਸਾਡੇ ਤੇ ਨਹੀਂ ਲਾਉਣਾ, ਫਿਰ ਇਹੋ ਜਿਹੀ ਸਰਕਾਰਾਂ ਨੂੰ ਕੀ ਆਪਣਾ ਨੱਕ ਰਗੜ ਕੇ ਫੋੜੇ ਲਾਉਣਾ ਕਿਤੇ? ਇਹ ਸਰਕਾਰਾਂ ਦਾ ਕੋਈ ਹਾਲਾਤ ਨਹੀਂ। ਮੈਂ ਸਮਝਦਾ ਕਿ ਐਤਕੀ ਹਰ ਹਾਲਤ ਤੇ ਇਹ ਸਰਕਾਰ ਫੇਲ ਹੋਈ ਆ ਕਿ ਅੱਜ ਜੇ ਸਾਡੇ ਸੰਤ ਮਹਾਂਪੁਰਖ, ਸਾਡੀਆਂ ਕਿਸਾਨ ਯੂਨੀਅਨਾਂ, ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਜਿੰਨੀਆਂ ਵੀ ਸੰਸਥਾਵਾਂ, ਜਿੰਨੀਆਂ ਜਥੇਬੰਦੀਆਂ ਜੇ ਅੱਜ ਨਾ ਹਿੱਲਾ ਮਾਰਦੀਆਂ, ਇੱਕ ਇੱਕ ਬੰਦੇ ਨੇ ਘਰਾਂ ਨਿਕਲ ਕੇ ਆਪ ਆਪਣਾ ਫਰਜ਼ ਸਮਝ ਕੇ ਅੱਜ ਫਿਰੋਜ਼ਪੁਰ ਦੇ ਬੰਨ ਨੂੰ ਬਚਾਇਆ।
ਨਹੀਂ, ਸਰਕਾਰ ਨੂੰ ਤਾਂ ਤੁਸੀਂ ਮਾੜਾ ਨਾ ਕਹੋ, ਮੁੱਖ ਮੰਤਰੀ ਨੇ ਤਾਂ ਜਹਾਜ਼ ਵੀ ਦੇਤਾ ਲੋਕਾਂ ਨੂੰ ਕਿ ਲੋਕਾਂ ਦਾ ਜਹਾਜ਼ ਆ ਤੇ ਲੋਕਾਂ ਦੀ ਮਦਦ ਕਰੇਗਾ।
ਉਹ ਜਹਾਜ਼ ਨੇ ਕੀ ਕੀਤਾ ਆ? ਜਹਾਜ਼ ਇੱਕ ਉਹ ਡਰਾਮੇਬਾਜ਼ੀ ਆ। ਜਹਾਜ਼ ਨੇ ਕੋਈ ਜਾਨ ਬਚਾਈ? ਦੱਸੋ ਕਿੱਥੇ ਰੈਸਕਿਊ ਕੀਤਾ ਉਹਨੇ ਜਹਾਜ਼ ਨੇ ਕਿਤੇ ਜਾ ਕੇ? ਕਿਤੇ ਤੁਸੀਂ ਵੇਖ ਲਓ, ਕਿਤੇ ਖਬਰ ਆਈ ਹੋਵੇ ਮੁੱਖ ਮੰਤਰੀ ਜਹਾਜ਼ ਨੇ ਇੰਨੀਆਂ ਜਾਨਾਂ ਬਚਾਈਆਂ ਆ। ਉਹ ਇੱਕ ਡਰਾਮੇਬਾਜ਼ੀ ਜਿਹੜਾ ਗਰਾਊਂਡ ਲੈਵਲ ਤੇ ਕਰਨਾ ਮੁੱਖ ਮੰਤਰੀ ਨੇ, ਉਹ ਕੰਮ ਆਣ ਕੇ ਇੱਥੇ ਆਵੇ ਸਾਡੇ ਨਾਲ, ਇੱਥੇ ਆਣ ਕੇ ਬੰਨ ਬੰਦ ਇੱਥੇ ਚੁੱਕੇ ਹੈ ਤੁਹਾਡੇ ਸਿਰਾਂ ਤੇ ਗੱਟੂ ਸਿਰਾਂ ਚੁੱਕੇ ਆਣ ਕੇ ਮੁੱਖ ਮੰਤਰੀ, ਉਹਦੇ ਪ੍ਰਸ਼ਾਸਨ ਐਮ ਐਲ ਏ ਜਿਹੜੇ ਆ ਚੌਂ ਚੋਂ ਕੋਈ ਵੀ ਇੱਥੇ ਗੇੜਾ ਮਾਰੇ ਗਏ ਨੇ? ਇਹ ਸਭ ਕਹਿਣ ਦੀਆਂ ਗੱਲਾਂ ਆ, ਇੱਕ ਡਰਾਮੇਬਾਜ਼ੀ ਆ। ਜਹਾਜ਼ ਜਿਹੜਾ ਜਹਾਜ਼ ਦੀ ਵੱਖਰੀ ਗੱਲ, ਤੁਸੀਂ ਸਾਰੇ ਸਮੇਂ ਦੇ ਚੋਜਾ ਛੱਡਿਆ, ਇਹ ਉੱਤੇ ਕੁਝ ਵੀ ਨਹੀਂਗਾ।
ਕੱਲ੍ਹ ਆ ਰਹੇ ਮੁੱਖ ਮੰਤਰੀ ਇਸ ਫਿਰੋਜ਼ਪੁਰ ਏਰੀਏ ਦਾ ਦੌਰਾ ਕਰਨ ਵਾਸਤੇ।
ਵੇਖੋ, ਮੇਰੀ ਗੱਲ ਸੁਣੋ, ਇਹ ਤਾਂ ਇੱਕ ਮੈਂ ਫਿਰ ਉਹ ਆਪਦੀ ਗੱਲ ਦੁਹਰਾਉਣਾ ਆਪੇ ਹੀ, ਇਹ ਇੱਕ ਡਰਾਮਾਬਾਜ਼ੀ ਆ। ਜਿਹੜੇ ਅ, ਅਥਰੂ ਪੂੰਝਣ ਵਾਲੀ ਗੱਲ, ਇਹ ਪਹਿਲੋਂ ਇਹ ਪਹਿਲੋਂ ਤਿਆਰੀ ਕਰਨ ਦੀ ਲੋੜ ਸੀ, ਪਹਿਲੋਂ ਆਉਣ ਦਾ ਕੰਮ ਸੀ। ਜਿੱਦਣ ਇਹਨੇ ਦੌਰਾ ਆਪਦਾ ਕੈਂਸਲ ਕੀਤਾ ਆ, ਉਹ ਕਿਉਂ ਕੈਂਸਲ ਕੀਤਾ? ਇੱਥੇ ਲਾਜ਼ਮੀ ਇਹ ਦੌਰਾ ਆਪਦਾ ਇੱਥੋਂ ਪਹਿਲੋਂ ਚਾਹੀਦਾ ਤੁਹਾਨੂੰ। ਜਿਹੜੇ ਹਾਲਾਤ ਵੇਂਦਾ, ਇੱਥੇ ਆਣ ਕੇ ਆਪਦਾ ਇਹ ਜਾਇਜ਼ਾ ਲੈਂਦਾ ਵੀ ਕਿੱਥੇ ਲੋੜ ਆ, ਕਿੱਥੇ ਘਾਟ ਹੈ ਕਿਸੇ ਚੀਜ਼ ਦੀ, ਉਸੇ ਪੂਰਤੀ ਕਰਨੀ ਚਾਹੀਦੀ ਉਹਨਾਂ ਨੂੰ।
ਤਾਂ ਬਿਲਕੁਲ ਅ, ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ, ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਉਹ ਸੇਵਾ ਤੇ ਅ, ਲੱਗੇ ਹੋਏ ਆ, ਮਿੱਟੀ ਦੇ ਗੱਟੇ ਜਿਹੜੇ ਆ ਉਹ ਭਰੇ ਜਾ ਰਹੇ ਆ ਤੇ ਉੱਥੇ ਅ, ਬੰਨ੍ਹ ਦੇ ਨਾਲ ਬੰਨ੍ਹ ਦੇ ਨਾਲ ਜਿਹੜੀਆਂ ਨੋਚਾਂ ਉਹ ਬੰਨੀਆਂ ਜਾ ਰਹੀਆਂ। ਤਾਂ ਉੱਥੇ ਕਿਤੇ ਨਾ ਕਿਤੇ ਲੋਕਾਂ ਵਿੱਚ ਅ, ਗੁੱਸਾ ਵੀ ਜਿਹੜਾ ਉਹ ਅ, ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਰੌਲਾ ਪਾ ਰਹੇ ਸੀਗੇ ਕਿ ਇਸ ਬੰਨ੍ਹ ਵੱਲ ਜਿਹੜਾ ਧਿਆਨ ਆ ਉਹ ਦਿੱਤਾ ਜਾਵੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਜਿਹੜਾ ਨਹੀਂ ਦਿੱਤਾ। ਅਖੀਰ ਜਦੋਂ ਪਾਣੀ ਬੰਨ੍ਹ ਦੇ ਨਜ਼ਦੀਕ ਆਇਆ ਤਾਂ ਉਸ ਤੋਂ ਬਾਅਦ ਲੋਕ ਆਪ ਮੁਹਾਰੇ ਹੋ ਕੇ ਅੱਗੇ ਆਏ ਆ ਤੇ ਹੁਣ ਇਸ ਅ, ਬੰਨ੍ਹ ਦੇ ਨਾਲ ਜਿਹੜੀਆਂ ਨੋਚਾਂ ਉਹ ਬੰਨੀਆਂ ਜਾ ਰਹੀਆਂ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.